Guru Nanak Nagar Jammu ਦੇ ਇੱਕ ਗੁਰਮਤਿ ਸੰਗੀਤ ਵਿਦਿਆਲਿਆ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਸੀ, ਇੱਕ ਅਣਪਛਾਤੇ ਵਿਅਕਤੀ ਵੱਲੋਂ ਕੀਤੀ ਗਈ ਚੋਰੀ ਜਾਂ ਫਿਰ ਬੇਅਦਬੀ ਦੀ ਕੋਸ਼ਿਸ਼, ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਉੱਥੇ ਵਾਪਰੀ। ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਤੁਹਾਨੂੰ ਦੱਸ ਦਈਏ ਕਿ ਸੀਸੀਟੀਵੀ ਫੁਟੇਜਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਅਣਪਛਾਤਾ ਵਿਅਕਤੀ ਜੋ ਕਿ ਦੀਵਾਰ ਟੱਪ ਕੇ ਉਸ ਗੁਰਮਤਿ ਸੰਗੀਤ ਵਿਦਿਆਲਿਆ, ਜਿਸ ਦਾ ਨਾਮ ਭਾਈ ਮਰਦਾਨਾ ਜੀ ਗੁਰਮਤਿ ਸੰਗੀਤ ਵਿਦਿਆਲਿਆ ਹੈ, ਜੋ ਕਿ ਗੁਰੂ ਨਾਨਕ ਨਗਰ Sec No. 7 ਦੇ ਗਲੀ ਨੰਬਰ 10 ਦੇ ਵਿੱਚ ਇੱਕ ਅਣਪਛਾਤਾ ਵਿਅਕਤੀ ਜੋ ਕਿ ਦੀਵਾਰ ਟੱਪ ਕੇ ਇਸ ਗੁਰਮਤਿ ਵਿਦਿਆਲਿਆ ਦੇ ਅੰਦਰ ਵੀ ਆ ਜਾਂਦਾ ਹੈ। ਜਿਵੇਂ ਤੁਸੀਂ ਨਾਲ ਹੀ ਦੂਸਰੀ ਤਸਵੀਰ ਦੇ ਵਿੱਚ ਵੀ ਦੇਖ ਰਹੇ ਹੋ ਕਿ ਕਿਵੇਂ ਇਸ ਭਾਈ ਮਰਦਾਨਾ ਜੀ ਗੁਰਮਤਿ ਸੰਗੀਤ ਵਿਦਿਆਲਿਆ ਦੇ ਵਿੱਚ, ਜੋ ਕਿ Guru Nanak Nagar Jammu ਵਿਖੇ ਸਥਿਤ ਹੈ, ਉਸ ਗੁਰਮਤਿ ਸੰਗੀਤ ਵਿਦਿਆਲਿਆ ਦੇ ਵਿੱਚ ਇੱਕ ਅਣਪਛਾਤਾ ਵਿਅਕਤੀ ਜੋ ਦੇਖਣ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਸ ਵੇਲੇ ਵੀ ਤਸਵੀਰਾਂ ਦੇ ਵਿੱਚ ਕਿ ਉਹ ਜੋ ਉਸ ਬਿਲਡਿੰਗ ਦੇ ਅੰਦਰ ਵੜ ਕੇ ਦਰਵਾਜ਼ਿਆਂ ਦੇ ਕੋਲ ਖੜਾ ਹੁੰਦਾ ਹੈ ਔਰ ਆਪਣੇ ਜੇਬ ਚੋਂ ਕੁਝ ਨਿਕਾਲ ਕੇ, ਇਸ ਵੇਲੇ ਤੁਸੀਂ ਵੀ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਉਹ ਜੇਬ ਦੇ ਵਿੱਚੋਂ ਕੁਝ ਨਿਕਾਲ ਕੇ ਉਸ ਨੂੰ ਸੁੰਘਦਾ ਹੈ। ਸ਼ਾਇਦ ਉਹ ਕੋਈ ਨਸ਼ਾ ਕਰ ਰਿਹਾ ਹੈ, ਪਰ ਉਸ ਦੇ ਜਿਹੜੇ ਲਿਬਾਸ ਹੈ, ਉਸ ਦੇ ਜਿਹੜੇ ਕੱਪੜੇ ਹਨ, ਉਹਨਾਂ ਦੇ ਵਿੱਚੋਂ ਦੇਖ ਕੇ ਲੱਗਦਾ ਹੈ ਕਿ ਉਹ ਇੱਕ ਬਹੁਤ ਹੀ ਸ਼ਾਤਰ ਬੰਦਾ ਹੈ। ਔਰ ਸ਼ਾਇਦ ਉਹ ਜਿਵੇਂ ਇਹ ਤੁਸੀਂ ਦੇਖ ਰਹੇ ਹੋ ਕਿ ਦਰਵਾਜ਼ੇ ਨੂੰ ਤੋੜ ਰਿਹਾ ਹੈ, ਇਹ ਉਸ ਦਾ ਦਰਵਾਜ਼ਾ ਹੈ ਜਿਹੜਾ ਨਾਲ ਹੀ ਇੱਕ ਪਿਕਚਰ ਤੁਸੀਂ ਦੇਖ ਰਹੇ ਹੋ ਗੁਰੂ ਘਰ ਦੀ, ਜਿੱਥੇ ਕਿ ਅੰਦਰ ਗੁਰਦੁਆਰਾ ਵੀ ਹੈ। ਤੁਸੀਂ ਦੇਖ ਰਹੇ ਹੋ ਕਿ ਤਾਲੇ ਦੇ ਵਿੱਚ ਕਿਵੇਂ ਉਹਨੇ ਲੋਹੇ ਦੀਆਂ ਰਾੜਾਂ ਅਤੇ ਸੀਖਾਂ ਅਤੇ ਇੱਟਾਂ ਦੇ ਨਾਲ ਵੀ ਉਸਨੇ ਬੜੀ ਕੋਸ਼ਿਸ਼ ਕੀਤੀ ਔਰ ਅਖੀਰ ਦੇ ਵਿੱਚ ਉਸਨੇ ਇਸ ਦਰਵਾਜ਼ੇ ਨੂੰ ਲੱਤਾਂ ਵੀ ਮਾਰੀਆਂ। ਉਹ ਸੀਸੀਟੀਵੀ ਫੁਟੇਜ ਵੀ ਤੁਸੀਂ ਅੱਗੇ ਦੇਖੋਗੇ। ਕਿੰਨੇ ਹੀ ਖੁੱਲੇ ਮਤਲਬ ਕਿ ਦਿਲ ਦੇ ਨਾਲ ਇਹ ਬੰਦਾ ਜਿਹੜਾ ਹੈ ਉਸ ਬਿਲਡਿੰਗ ਦੇ ਅੰਦਰ ਘੁੰਮ ਰਿਹਾ ਹੈ ਔਰ ਇਸ ਨੂੰ ਕਿਸੇ ਵੀ ਪਾਸੇ ਦਾ ਕੋਈ ਵੀ ਡਰ ਨਹੀਂ ਹੈ, ਕਿਉਂਕਿ ਇਹ ਸਮਾਂ ਸੀ ਦਿਨ ਦੇ ਕਰੀਬ 4:02 ਮਿੰਟ ਤੋਂ ਲੈ ਕੇ 4:16-17 ਮਿੰਟ ਤੱਕ ਇਹ ਬੰਦਾ ਇਸ ਬਿਲਡਿੰਗ ਦੇ ਅੰਦਰ ਰਿਹਾ ਔਰ ਇਹ ਸਾਰਾ ਜਿਹੜਾ ਖੇਲ ਹੈ ਉਹ ਅੰਦਰ ਚੱਲਦਾ ਰਿਹਾ। ਬੜੀ ਹੀ ਕੋਸ਼ਿਸ਼ ਕੀਤੀ ਪਹਿਲਾਂ ਇਸਨੇ ਮੇਨ ਦਰਵਾਜ਼ੇ ਨੂੰ ਤੋੜਨ ਦੀ ਔਰ ਨਾਲ ਦੇ ਨਾਲ ਹੀ ਤੁਸੀਂ ਦੇਖ ਰਹੇ ਹੋ ਗਲੀ ਦੇ ਵਿੱਚ ਵੀ ਉਹ ਦੇਖ ਰਿਹਾ ਹੈ। ਇਹ ਉਸ ਦਰਵਾਜ਼ੇ ਨੂੰ ਤੋੜ ਰਿਹਾ ਹੈ ਜਿਸ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ, ਗੁਟਕਾ ਸਾਹਿਬ ਔਰ ਵੀ ਬਹੁਤ ਸਾਰਾ ਗੁਰਮਤਿ ਦਾ ਲਿਟਰੇਚਰ ਜਿਹੜਾ ਉੱਥੇ ਅੰਦਰ ਹਰ ਵੇਲੇ ਪਿਆ ਰਹਿੰਦਾ ਹੈ। ਫਿਰ ਇਹ ਬੰਦਾ ਬਾਰ-ਬਾਰ ਕੋਈ ਚੀਜ਼ ਜਿਹੜੀ ਹੈ ਉਹ ਸੁੰਘ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿਵੇਂ ਇਹ ਸ਼ਾਇਦ ਕੋਈ ਨਸ਼ਾ ਕਰ ਰਿਹਾ ਹੈ ਤਾਂ ਜੋ ਆਪਣੀ ਜੇਬ ਦੇ ਵਿੱਚੋਂ ਕੁਝ ਨਿਕਾਲ ਕੇ ਉਸ ਨੂੰ ਸੁੰਘ ਰਿਹਾ ਹੈ।
ਹੁਣ ਇਹ ਬੰਦਾ ਥੋੜ੍ਹੀ ਹੀ ਦੇਰ ਤੱਕ ਇਸੀ ਬਿਲਡਿੰਗ ਦੇ ਵਿੱਚ ਹੀ, ਇਸੀ ਜੋ ਹਾਲ ਤੁਸੀਂ ਲੈਫਟ ਸਾਈਡ ਜਿਹੜਾ ਸਕਰੀਨ ਦੇ ਉੱਪਰ ਦੇਖ ਰਹੇ ਸੀ, ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਪ੍ਰਕਾਸ਼ ਸੀ, ਇਸ ਦਰਵਾਜ਼ੇ ਨੂੰ ਤੋੜਨ ਦੀ ਕੋਸ਼ਿਸ਼ ਇਸਨੇ ਕੀਤੀ, ਪਰ ਇਹ ਨਾਕਾਮਯਾਬ ਰਿਹਾ। ਫਿਰ ਇਹ ਦੂਸਰੇ ਦਰਵਾਜ਼ੇ ਵੱਲ ਨੂੰ ਰੁਖ ਕਰਦਾ ਹੈ। ਇਹ ਤੁਸੀਂ ਦੇਖ ਰਹੇ ਹੋ ਕਿ ਦੂਸਰੇ ਪਾਸੇ ਜਦ ਇਹ ਗਲੀ ਦੇ ਵਿੱਚ ਜਾਂਦਾ ਹੈ, ਫਿਰ ਇਹ ਪੂਰਾ ਜਾਇਜ਼ਾ ਲੈ ਕੇ ਪਹਿਲਾਂ ਇੱਕ ਨਾਲ ਇੱਕ ਸਟੋਰ ਹੈ ਜਿਸ ਦੇ ਅੰਦਰ ਕਿ ਬਹੁਤ ਕੀਮਤੀ ਸਮਾਨ ਸੀ, ਉਸ ਨੂੰ ਦੇਖਦਾ ਹੈ, ਉਸ ਦੀ ਤਾਕੀ ਦੇ ਵਿੱਚੋਂ ਦੇਖਦਾ ਹੈ, ਲੇਕਿਨ ਉਸ ਦੇ ਦਰਵਾਜ਼ੇ ਨੂੰ ਇਹ ਬਿਲਕੁਲ ਵੀ ਕੋਸ਼ਿਸ਼ ਨਹੀਂ ਕਰਦਾ ਤੋੜਨ ਦੀ, ਜਿੱਥੋਂ ਕਿ ਇਹ ਲੱਗ ਰਿਹਾ ਹੈ ਕਿ ਇਸ ਦੀ ਮਨਸ਼ਾ ਸਿਰਫ ਚੋਰੀ ਦੀ ਹੀ ਨਹੀਂ ਸੀ। ਸੀੜੀਆਂ ਦੇ ਥੱਲੇ ਵੀ ਬਹੁਤ ਸਾਰਾ ਸਮਾਨ ਪਿਆ ਹੈ, ਲੇਕਿਨ ਇਹ ਬਿਲਕੁਲ ਵੀ ਉਹਨਾਂ ਸੀੜੀਆਂ ਦੇ ਥੱਲੇ ਹੋ ਕੇ ਸਮਾਨ ਦੇ ਵੱਲ ਨਹੀਂ ਦੇਖਦਾ ਔਰ ਦੇਖ ਕੇ ਫਿਰ ਤੋਂ ਵਾਪਸ ਵੀ ਆਉਂਦਾ ਹੈ। ਹੁਣ ਇਹ ਜਿੱਥੇ ਖੜਾ ਹੈ, ਉੱਥੇ ਹੀ ਉਸ ਦੀਵਾਨ ਹਾਲ ਦਾ, ਜਿੱਥੇ ਤੁਸੀਂ ਨਾਲ ਤਸਵੀਰਾਂ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਜਿੱਥੇ ਅੰਦਰ ਸੁਸ਼ੋਭਿਤ ਹਨ ਗੁਰੂ ਗ੍ਰੰਥ ਸਾਹਿਬ, ਉਸ ਦੇ ਉਸ ਪਿੱਛੇ ਵਾਲੇ ਦਰਵਾਜ਼ੇ ਵੱਲ ਜਿੱਥੇ ਕਿ ਹੁਣ ਇਹ ਫਿਰ ਤੋਂ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਇਹ ਪਹਿਲਾਂ ਪੂਰਾ ਜਾਇਜ਼ਾ ਲੈਂਦਾ ਹੈ। ਜਾਇਜ਼ਾ ਲੈਣ ਤੋਂ ਬਾਅਦ ਇਹ ਫਿਰ ਸੀੜੀਆਂ ਦੇ ਥੱਲੇ, ਜਿੱਥੇ ਕਿ ਬਹੁਤ ਕੀਮਤੀ ਸਮਾਨ ਸਟੀਲ ਦਾ, ਲੋਹੇ ਦਾ ਤੇ ਹੋਰ ਵੀ ਟਰੰਕ ਵਗੈਰਾ ਪਿਆ ਹੈ, ਜਿਹਦੇ ਵਿੱਚ ਕੁਝ ਕਾਫੀ ਸਮਾਨ ਵੀ ਪਿਆ ਹੋਇਆ ਸੀ, ਉਹਨੂੰ ਦੇਖਦਾ ਹੈ, ਪਰ ਉਸ ਨੂੰ ਬਿਲਕੁਲ ਵੀ ਇਹ ਚੋਰੀ ਜਾਂ ਕੁਝ ਕਰਨ ਦੀ ਕੋਸ਼ਿਸ਼ ਨਹੀਂ ਕਰਦਾ ਔਰ ਸਿੱਧਾ ਚੱਲਦਾ ਹੋਇਆ ਸੀੜੀਆਂ ਦੇ ਬਿਲਕੁਲ ਨਾਲ ਹੁੰਦੇ ਹੋਏ ਫਿਰ ਤੋਂ ਉਸ ਦਰਵਾਜ਼ੇ ਵੱਲ ਨੂੰ ਜਾਣ ਦੀ ਕੋਸ਼ਿਸ਼ ਕਰਦਾ ਹੈ। ਔਰ ਇਹ ਤੁਸੀਂ ਦੇਖ ਰਹੇ ਹੋ ਕਿ ਸਟੋਰ ਦੇ ਦਰਵਾਜ਼ੇ ਨੂੰ ਸਿਰਫ ਹੱਥ ਲਗਾਉਂਦਾ ਹੈ ਔਰ ਚੈੱਕ ਕਰਕੇ ਛੱਡ ਦਿੰਦਾ ਹੈ, ਜਦਕਿ ਸਾਰਾ ਕੀਮਤੀ ਸਮਾਨ ਇਸੀ ਸਟੋਰ ਦੇ ਅੰਦਰ ਪਿਆ ਹੋਇਆ ਸੀ। ਔਰ ਫਿਰ ਤੋਂ ਇਹ ਰੁਖ ਕਰਦਾ ਹੈ ਉਸ ਦਰਵਾਜ਼ੇ ਵੱਲ ਜੋ ਹਾਲ ਦੇ ਬੈਕ ਸਾਈਡ ਤੋਂ ਦਰਵਾਜ਼ਾ ਖੁੱਲ੍ਹਦਾ ਹੈ। ਉਹਨੂੰ ਖੋਲ੍ਹਣ ਦੀ ਕੋਸ਼ਿਸ਼ ਤੁਸੀਂ ਦੇਖ ਰਹੇ ਹੋ ਕਰ ਰਿਹਾ ਹੈ ਔਰ ਇਹ ਫਿਰ ਉੱਪਰ ਚੜ੍ਹ ਕੇ ਉਸਦੇ ਰੋਸ਼ਨਦਾਨ ਦੇ ਵਿੱਚੋਂ ਹੱਥ ਪਾ ਕੇ ਕੋਸ਼ਿਸ਼ ਕਰਦਾ ਹੈ ਕਿ ਅੰਦਰ ਤੋਂ ਇਸ ਦੀ ਕੁੰਡੀ ਨੂੰ ਖੋਲ੍ਹਿਆ ਜਾਵੇ, ਪਰ ਇਹ ਉਸ ਕੁੰਡੀ ਨੂੰ ਖੋਲ੍ਹਣ ਦੇ ਵਿੱਚ ਜਿਹੜਾ ਹੈ ਇਹ ਨਾਕਾਮਯਾਬ ਰਹਿੰਦਾ ਹੈ। ਤੁਸੀਂ ਦੇਖ ਰਹੇ ਹੋ ਕਿ ਇਹ ਫਿਰ ਤੋਂ ਥੱਲੇ ਉਤਰੇਗਾ ਔਰ ਉਤਰ ਕੇ ਕਾਫੀ ਕੋਸ਼ਿਸ਼ ਕੀਤੀ ਇਸਨੇ ਕਿ ਅੰਦਰੋਂ ਕੁੰਡੀ ਖੁੱਲ੍ਹ ਜਾਏ, ਮਗਰ ਅੰਦਰ ਤੋਂ ਇਸ ਦੀ ਜਿਹੜੀ ਇਹ ਕੁੰਡੀ ਸ਼ਾਇਦ ਨੀਚੇ ਵਾਲੀ ਕੁੰਡੀ ਸੀ, ਉਹ ਇਸ ਕਰਕੇ ਖੁੱਲ੍ਹ ਨਹੀਂ ਪਾਈ। ਇਹ ਫਿਰ ਤੋਂ ਥੱਲੇ ਉਤਰਦਾ ਹੈ, ਜ਼ੋਰ ਲਗਾਉਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਉਹ ਦਰਵਾਜ਼ਾ ਸਖਤ ਹੋਣ ਦੇ ਕਰਕੇ ਇਹ ਖੁੱਲ੍ਹ ਨਹੀਂ ਪਾ ਰਿਹਾ। ਇਹ ਉਹੀ ਦਰਵਾਜ਼ਾ ਹੈ ਜੋ ਦੂਸਰਾ ਦਰਵਾਜ਼ਾ ਇਸੀ ਦੀਵਾਨ ਹਾਲ ਦੇ ਵਿੱਚ ਖੁੱਲ੍ਹਦਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ। ਔਰ ਉਹ ਫਿਰ ਤੋਂ ਪਹਿਲੇ ਵਾਲੇ ਦਰਵਾਜ਼ੇ ਵੱਲ ਇਹ ਆਉਂਦਾ ਹੈ, ਕਿਉਂਕਿ ਉਸ ਦਰਵਾਜ਼ੇ ਵਿੱਚ ਇਸਨੇ ਤਿੰਨ ਚਾਰ ਵਾਰ ਕੋਸ਼ਿਸ਼ ਕੀਤੀ। ਇਹ ਫਿਰ ਤੋਂ ਇੱਕ ਵਾਰ ਕੋਸ਼ਿਸ਼ ਕਰ ਰਿਹਾ ਹੈ, ਮਗਰ ਉਹ ਦਰਵਾਜ਼ਾ ਇਸ ਦਾ ਖੁੱਲ੍ਹ ਨਹੀਂ ਰਿਹਾ। ਸਾਈਡ ਤੇ ਤੁਸੀਂ ਜਿਹੜਾ ਦੂਸਰਾ ਦਰਵਾਜ਼ਾ ਦੇਖ ਰਹੇ ਹੋ, ਇਹ ਫਿਰ ਤੋਂ ਘੁੰਮ ਕੇ ਉਸ ਪਹਿਲੇ ਦੂਸਰੇ ਦਰਵਾਜ਼ੇ ਵੱਲ ਆਏਗਾ, ਜੋ ਸਕਰੀਨ ਤੇ ਤੁਸੀਂ ਇਸ ਵੇਲੇ ਖੱਬੇ ਹੱਥ ਦੇਖ ਰਹੇ ਹੋ।
ਇਹ ਫਿਰ ਤੋਂ ਘੁੰਮ ਕੇ ਉਸੇ ਦਰਵਾਜ਼ੇ ਵੱਲ ਨੂੰ ਆ ਜਾਂਦਾ ਹੈ ਔਰ ਆ ਕੇ ਉਸ ਦਰਵਾਜ਼ੇ ਨੂੰ ਹੀ ਫਿਰ ਤੋਂ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ। ਇਹ ਉਹ ਦਰਵਾਜ਼ਾ ਹੈ ਜਿਸ ਦਰਵਾਜ਼ੇ ਦੇ ਅੰਦਰ ਮੇਨ ਹਾਲ ਦੇ ਵਿੱਚ, ਜਿੱਥੇ ਕਿ ਬੱਚੇ ਗੁਰਮਤਿ ਦੀ ਸਿਖਲਾਈ ਲੈਂਦੇ ਹਨ, ਸੰਥਿਆ ਪਾਠ ਦੀ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਸੰਥਿਆ ਲੈਂਦੇ ਹਨ ਅਤੇ ਹੋਰ ਵੀ ਗੁਰਮਤਿ ਸੰਗੀਤ ਵਗੈਰਾ ਜਿਹੜਾ ਹੈ ਉਹ ਇੱਥੇ ਸਿੱਖਦੇ ਹਨ। 4:16 ਮਿੰਟ ਤੱਕ ਇਹ, 4:02 ਮਿੰਟ ਤੋਂ 4:16 ਮਿੰਟ ਤੱਕ ਇਹ ਬੰਦਾ ਇਸੀ ਪ੍ਰੀਮਿਸਿਸ ਦੇ ਅੰਦਰ ਘੁੰਮਦਾ ਹੈ ਔਰ ਕੋਸ਼ਿਸ਼ ਕਰਦਾ ਹੈ ਕਿ ਕਿਸੇ ਤਰੀਕੇ ਨਾਲ ਇਸ ਦਰਵਾਜ਼ੇ ਨੂੰ ਤੋੜਿਆ ਜਾਏ। ਤੁਸੀਂ ਦੇਖ ਰਹੇ ਹੋ ਹੁਣ ਇਹ ਹੱਥ ਲਗਾ ਕੇ ਜ਼ੋਰ ਲਗਾ ਰਿਹਾ ਹੈ, ਕੁਝ ਪਾਈਪ ਵਗੈਰਾ ਫਸਾ ਕੇ, ਔਰ ਫਿਰ ਇਹ ਅੱਗੇ ਪਿੱਛੇ ਦੇਖਦਾ ਹੈ ਕਿ ਕੋਈ ਆ ਤਾਂ ਨਹੀਂ ਰਿਹਾ, ਔਰ ਇਹ ਜ਼ੋਰ ਦੀ ਲੱਤ ਮਾਰਦਾ ਹੈ, ਇੱਕ ਨਹੀਂ ਦੋ ਲੱਤਾਂ ਮਾਰਦਾ ਹੈ ਔਰ ਦਰਵਾਜ਼ਾ ਲੇਕਿਨ ਤਾਲਾ ਲੱਗਿਆ ਹੁੰਦਾ ਔਰ ਲੇਕਿਨ ਫਿਰ ਵੀ ਇਸ ਦੀ ਕੋਸ਼ਿਸ਼ ਜਿਹੜੀ ਹੈ ਉਹ ਜਾਰੀ ਰਹਿੰਦੀ ਹੈ। ਤੁਸੀਂ ਦੇਖ ਰਹੇ ਹੋ ਇਹ ਥੋੜ੍ਹੀ ਹੀ ਦੇਰ ਹੋਰ ਕੋਸ਼ਿਸ਼ ਕਰੇਗਾ। ਜਦੋਂ ਇਸ ਨੂੰ ਲੱਗਦਾ ਹੈ ਕਿ ਮੈਂ ਹੁਣ ਇਸ ਹਾਲ ਦੇ ਅੰਦਰ ਨਹੀਂ ਦਾਖਲ ਹੋ ਸਕਦਾ, ਕਿਉਂਕਿ ਮਨਸ਼ਾ ਇਸ ਦੀ ਹਜੇ ਤੱਕ ਜ਼ਾਹਿਰ ਨਹੀਂ ਹੋਈ, ਕਿਉਂਕਿ ਇਹ ਬੰਦਾ ਫਰਾਰ ਹੈ। ਇੱਥੋਂ ਜਦੋਂ ਇਲਾਕੇ ਦੇ ਲੋਕਾਂ ਨੂੰ ਆਵਾਜ਼ ਆਉਂਦੀ ਹੈ, ਉਹ ਇਸ ਵੱਲ ਆਉਂਦੇ ਹਨ, ਕਿਉਂਕਿ ਵੈਸੇ ਵੀ 4 ਤੋਂ 4:30 ਵਜੇ ਦੇ ਵਿੱਚ ਬੱਚੇ ਜਿਹੜੇ ਹਨ ਉਹ ਸੇਵਾਦਾਰ ਔਰ ਬੱਚੇ ਜਿਹੜੇ ਹਨ ਉਹ ਇਸ ਜਿਹੜਾ ਸੰਗੀਤ ਵਿਦਿਆਲਿਆ ਹੈ ਇਹਦੇ ਅੰਦਰ ਆ ਜਾਂਦੇ ਹਨ, ਕਿਉਂਕਿ ਕਲਾਸ ਹੁੰਦੀ ਹੈ। ਕਲਾਸ ਵਿੱਚ ਆਉਣ ਤੋਂ ਪਹਿਲਾਂ ਅੱਗੇ ਇਹ ਬੰਦਾ ਉੱਥੇ ਅੰਦਰ ਹੁੰਦਾ ਹੈ। ਜਦ ਗੇਟ ਨੂੰ ਖੜਕਾਰ ਹੁੰਦਾ ਹੈ ਤਾਂ ਇਹ ਬੰਦਾ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਦਰਵਾਜ਼ਾ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ੋਰ ਲਗਾ ਰਿਹਾ ਹੈ, ਪਰ ਇਹ ਟੁੱਟ ਨਹੀਂ ਰਿਹਾ। ਹੁਣ ਪੁਲਿਸ ਪ੍ਰਸ਼ਾਸਨ ਦੇ ਉੱਪਰ ਸਾਰੀ ਉਮੀਦ ਹੈ ਕਿ ਇਸ ਬੰਦੇ ਦੀ CCTV footage, ਇਹਦਾ ਚਿਹਰਾ ਵੀ ਬਿਲਕੁਲ ਸਾਹਮਣੇ ਸਾਫ਼ ਆ ਚੁੱਕਿਆ ਹੈ। ਹੁਣ ਪੁਲਿਸ ਪ੍ਰਸ਼ਾਸਨ ਦੇ ਉੱਪਰ ਕਿ ਉਹ ਕੀ ਕਾਰਵਾਈ ਕਰਦਾ ਹੈ। ਤੁਸੀਂ ਦੇਖ ਲਿਓ, ਫਿਰ ਇਹ ਪਿੱਛੇ ਵਾਲੇ ਦਰਵਾਜ਼ੇ ਤੋਂ ਇਸੀ ਬਿਲਡਿੰਗ ਦੇ ਇਹ ਭੱਜ ਕੇ ਜਾਂਦਾ ਹੈ ਔਰ ਉਹ ਜ਼ੋਰ ਦੀ ਡਿੱਗਦਾ ਵੀ ਹੈ। ਡਿੱਗਣ ਤੋਂ ਬਾਅਦ ਇਹ ਕਿਸੇ ਹੋਰ ਦੇ ਘਰ ਦੇ ਵਿੱਚ ਵੜਦਾ ਹੈ ਔਰ ਉਸ ਤੋਂ ਬਾਅਦ ਇਹ ਬੰਦਾ ਬਿਲਕੁਲ ਫਰਾਰ ਹੋ ਜਾਂਦਾ ਹੈ। ਦੇਖਦੇ ਰਹੋ AAPSI SAANJH TV. ਧੰਨਵਾਦ ਜੀ।